ਅੱਜ ਜਿਹੜੇ ਹਾਲਾਤ 'ਚ ਆਪਾਂ ਗੁਜ਼ਰ ਰਹੇ ਹਾਂ, ਫਿਰ ਆ ਗਈ ਇੰਦਰਾ ਗਾਂਧੀ, ਉਹਨੇ ਬੇਈਮਾਨ ਨੇ 1966 'ਚ ਸਾਰਾ ਕੁਝ ਖੋਹ ਲਿਆ ਸਾਥੋਂ। ਭਾਖੜਾ ਡੈਮ ਜਿਹਦਾ ਪਾਣੀ ਛੱਡਦਾ ਤੁਹਾਡੇ ਪਿੰਡਾਂ 'ਚ, ਉਹਦੇ ਤੇ ਕਬਜ਼ਾ ਸੈਂਟਰ ਦਾ ਤੇ ਪੰਜਾਬ ਨੂੰ ਪਾਣੀ ਉਹਦਾ ਪੰਜਾਬ ਨੂੰ ਮਾਰੇ। ਹੁਣ ਛੱਡਤਾ, ਹੁਣ ਦਿੱਲੀ ਨੂੰ ਪਾਣੀ ਛੱਡੋ, ਉਹਦੀ ਸਾਰੀ ਬਿਜਲੀ ਦਿੱਲੀ ਨੂੰ ਜਾਂਦੀ ਆ। ਜੇ ਭਾਖੜੇ ਡੈਮ ਦੀ ਬਿਜਲੀ ਦਿੱਲੀ ਜਾਣੀ ਗੌਰਮੈਂਟ ਬੰਦ ਕਰ ਦੇ, ਪੰਜਾਬ 'ਚ 24 ਘੰਟੇ ਬਿਜਲੀ ਫੁੱਲ ਰਹੇ, 24 ਘੰਟੇ, ਕਿਸੇ ਤੋਂ ਕੋਈ ਬਿੱਲ ਲੈਣ ਦੀ ਲੋੜ ਨਹੀਂ, ਕਿਉਂਕਿ ਪਾਣੀ ਤੋਂ ਬਣਦੀ ਆ। ਤੇ ਇੱਥੇ ਬੇਈਮਾਨਾਂ ਨੇ ਥਰਮ ਪਲਾਂਟ ਲਾਤੇ ਜਿਹੜੇ ਕੋਲੇ ਤੋਂ ਬਣਦੇ ਆ। ਕੋਲਾ ਬਿਹਾਰ ਤੋਂ ਲਿਆ ਕੇ ਢੋਆ ਢੁਆਈ 'ਚ ਪੰਜਾਬ ਮਾਰ ਦਿੱਤਾ, ਤੇ ਜਿਹੜੀ ਮੁਫਤ ਬਣਦੀ ਸੀ ਬਿਜਲੀ ਪਾਣੀ ਤੋਂ, ਉਹ ਦਿੱਲੀ ਨੂੰ ਦੇਤੀ। ਤੇ ਜਦੋਂ ਪਾਣੀ ਆ ਗਿਆ ਜ਼ਿਆਦੇ ਤੇ ਪਾਣੀ ਪੰਜਾਬ ਛੱਡਤਾ ਕਿ ਪੰਜਾਬ ਵਾਲੇ ਲੋਕ ਹੁਣ ਰੁੜ੍ਹ ਜਾਣ। ਇਸ ਕਰਕੇ ਪੰਜਾਬ ਨਾ ਧੱਕੇ ਧਰੋ, ਇਹ ਤਾਂ ਪਤਾ ਲੱਗੂ ਜੇ ਅਸੀਂ ਪੜ੍ਹਾਂਗੇ ਜਿਵੇਂ ਬਲਜੀਤ। ਪਰ ਬਦਕਿਸਮਤੀ ਜਦੋਂ ਅਕਾਲੀ ਦਲ ਦੇ ਮੁੱਖ ਮੰਤਰੀ ਸਰਜੀਤ ਸਿੰਘ ਬਰਨਾਲਾ, ਪ੍ਰਕਾਸ਼ ਸਿੰਘ ਬਾਦਲ ਵਰਗੇ ਬਣ ਗਏ, ਉਹਨਾਂ ਨੇ ਕਿਸੇ ਮੰਗ ਦਾ ਜ਼ਿਕਰ ਨਹੀਂ ਕੀਤਾ। ਉਹ ਕਹਿੰਦੇ ਮੰਗ ਇੱਕ ਹੀ ਆ ਕਿ ਸਾਡੇ ਪਰਿਵਾਰ ਨੂੰ ਕੁਝ ਦੇ ਦਿਓ ਦਿੱਲੀ ਵਾਲਿਓ, ਅਸੀਂ ਅਮੀਰ ਹੋ ਜਾਈਏ, ਮੇਰੀ ਨੂੰਹ ਮੰਤਰੀ, ਮੇਰਾ ਮੁੰਡਾ ਮੰਤਰੀ, ਮੇਰਾ ਜਮਾਈ ਮੰਤਰੀ, ਮੁੰਡੇ ਦਾ ਸਾਲਾ ਮੰਤਰੀ, ਉਹ ਸਾਰਾ ਟੱਬਰ ਉਸ ਪਾਸੇ ਲੱਗ ਗਿਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੋਂ ਨੌਜਵਾਨ ਬੱਚੇ ਤਾਂ ਕਹਿਣ ਲੱਗ ਗਏ ਕਿ ਇਹ ਤਾਂ ਠੱਗਾਂ ਦੀ ਪਾਰਟੀ ਆ, ਨੀਲੀਆਂ ਪੱਗਾਂ ਤਾਂ ਲੁਟੇਰੇ ਬਣ ਗਏ। ਲੁਟੇਰੇ ਨਹੀਂ ਬਣੇ, ਜਮਾਤ ਦਾ ਕੋਈ ਕਸੂਰ ਨਹੀਂ, ਇਹ ਸਰਮਾਏਦਾਰ ਲੋਕਾਂ ਦਾ ਕਸੂਰ ਆ। ਅਸੀਂ ਉਹ ਜਮਾਤ ਬਾਬਾ ਖੜਕ ਸਿੰਘ ਵਾਲੀ, ਉਹ ਵੀ ਤੁਹਾਡੇ ਅਕਾਲੀ ਦਲ ਦੀ ਗੱਲ ਆ, ਕਿਸੇ ਦੀ ਹੋਰ ਨਹੀਂ। ਤੇ ਜਿਹੜਾ ਐਸਸੀ ਵਰਗ ਨੂੰ ਰਵਾਇਤਾਂ ਲਵਾਈਆਂ, ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਨੇ। ਮੋਰਚੇ ਲਾ ਲਾ ਕੇ ਇਹਨਾਂ ਮਜ਼੍ਹਬੀ ਸਿੱਖ ਗਰੀਬਾਂ ਦੀ ਭਾਈ ਰਿਜ਼ਰਵੇਸ਼ਨ ਪੰਜਾਬ ਦੇ ਵਿੱਚ ਕਰਾਈ ਅਕਾਲੀ ਦਲ ਨੇ। ਪਰ ਬਦਕਿਸਮਤੀ ਕਿ ਅਕਾਲੀ ਦਲ ਦੇ ਅਖੌਤੀ ਬੰਦੇ ਉਹ ਲੁਟੇਰੇ ਬਣ ਗਏ। ਕਾਂਗਰਸ ਤਾਂ ਹੈ ਹੀ ਲੁਟੇਰੀ ਆ, ਦਿੱਲੀ ਵਾਲੇ ਤਾਂ ਹੈ ਹੀ ਲੁਟੇਰੇ ਆ, ਕੇਜਰੀਵਾਲ ਦੀ ਪਾਰਟੀ। ਸਾਨੂੰ ਰੌਲਾ ਪੰਥ ਦਾ ਆ, ਸਾਨੂੰ ਗੁੱਸਾ ਇਹਨਾਂ ਤੇ ਆ ਕਿ ਇਹਨਾਂ ਨੇ ਕਿਹਾ ਕੁਝ ਤੇ ਕੀਤਾ ਕੁਝ। ਪਹਿਲਾਂ ਹੀ ਪਤਾ ਸੀ ਮੈਨੂੰ, ਟਿਕਟ ਦਿੰਦੇ ਸੀ 2017 ਚ, ਮੈਂ ਟਿਕਟ ਵਗਾਹ ਕੇ ਮਾਰੀ। ਮੈਂ ਕਿਹਾ ਮੈਂ ਨਹੀਂ ਲੈਣੀ ਟਿਕਟ, ਮੈਂ ਪੰਥ ਦਾ ਬੰਦਾ ਤੇ ਪੰਥ ਦਾ ਐਮਐਲਏ ਬਣੂੰ। ਜਦੋਂ ਬਣਿਆ, ਮੈਨੂੰ ਕੇਜਰੀਵਾਲ ਨੇ, ਫੂਲਕਾ ਸਾਹਿਬ ਨੇ, ਸੰਜੇ ਸਿੰਘ ਨੇ, ਰਜਿੰਦਰ ਸਿੰਘ ਰੋਡੇ ਚੇਅਰਮੈਨ ਬਣਿਆ ਵਾ ਮੋਗੇ, ਹੁਣ ਵੀ ਚਾਰ ਬੰਦੇ ਜਿਉਂਦੇ ਆ। ਚਾਰਾਂ ਨੇ ਮੇਰੇ ਵਾਰੀ-ਵਾਰੀ ਆਖਿਆ ਤੂੰ ਬਾਘੇ ਨਾਲ ਚੋਣ ਲੜ ਲਾ ਆਮ ਆਦਮੀ ਪਾਰਟੀ ਦੀ। ਮੈਂ ਆਖਿਆ ਨਹੀਂ ਲੜਨੀ, ਮੈਂ ਪੰਥ ਦੀ ਚੋਣ ਲੜੂੰ ਜਿੱਦੇ ਲੜੀ, ਨਹੀਂ ਮੈਂ 17 ਦਾ ਐਮਐਲਏ ਬਣਿਆ ਹੁੰਦਾ, ਐਤਕੀ ਵਜ਼ੀਰ ਹੁੰਦਾ, ਪਰ ਵਜ਼ੀਰ ਹੁੰਦਾ ਉੱਥੇ ਸਿਰ ਨੀਵਾਂ ਕਰਕੇ ਕਿ ਕੇਜਰੀਵਾਲ ਦਾ ਵਜ਼ੀਰ ਜਿਹੜੇ ਸਿੱਖਾਂ ਦੇ ਉਲਟ ਆ।